ਸਤਿ ਸ਼੍ਰੀ ਅਕਾਲ ਦੋਸਤੋ, ਆਸ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਬਾਈ ਆਪਾਂ ਗੱਲ ਕਰਨੀ ਚਾਹੁੰਦੇ ਹਾਂ ਹਾਈਬ੍ਰਿਡ ਝੋਨੇ ਦੇ ਉੱਤੇ। ਅੱਜ 5 ਮਈ ਨੂੰ ਕੋਰਟ ਦਾ ਫੈਸਲਾ ਆਉਣਾ ਸੀਗਾ ਤੇ ਹੁਣ ਉਹ ਫੈਸਲਾ ਮੁਲਤਵੀ ਕਰਕੇ ਕੋਰਟ ਵੱਲੋਂ 13 ਮਈ ਨੂੰ ਕੀਤਾ ਗਿਆ। ਮੈਨੂੰ ਐਂ ਲੱਗਦਾ ਵੀ 13 ਮਈ ਤੋਂ ਵੀ ਮੁਲਤਵੀ ਕਰਕੇ ਕੋਰਟ ਇਹਦਾ ਫੈਸਲਾ ਅੱਗੇ ਕਰੂਗੀ। ਮੈਂ ਕਹਿੰਦਾ ਯਾਰ ਹਜੇ ਕੋਰਟ ਫੈਸਲਾ ਲਵੀ ਨਾ ਇਹਦਾ, ਲਈ ਅਕਤੂਬਰ ਚ ਲਵੇ, ਸਤੰਬਰ ਅਕਤੂਬਰ ਚ ਲਵੇ, ਜਦੋਂ ਝੋਨੇ ਵੱਢਣੇ ਹੋਣ। ਯਾਰ ਜ਼ਿਮੀਂਦਾਰ ਪਨੀਰੀ ਲਾਉਣ ਨੂੰ ਖੜਾ ਗਾ ਤੇ ਕੋਰਟ ਇਹਦਾ ਫੈਸਲਾ ਅੱਗੇ ਤੋਂ ਅੱਗੇ ਕਰੀ ਜਾਂਦੀ ਆ। ਪਹਿਲੀ ਗੱਲ ਇਹ ਹੋ ਗਈ। ਦੂਜੀ ਗੱਲ ਇਹ ਹੋ ਗਈ, ਪੰਜਾਬ ਸਰਕਾਰ ਦੀ ਸਭ ਤੋਂ ਵੱਡੀ ਗਲਤੀ ਮੰਨਦੇ ਇਸ ਚੀਜ਼ 'ਚ ਹਾਈਬ੍ਰਿਡ ਝੋਨੇ ਉੱਤੇ ਬੈਨ ਲਾਉਣ ਦਾ। ਕਾਰਨ ਇਹ ਆ ਬਈ ਜ਼ਿਆਦਾਤਰ ਮਾਲਵੇ ਦੇ ਕਈ ਏਰੀਏ, ਕਈ ਜ਼ਿਲ੍ਹੇ ਇਹੋ ਜਿਹੇ ਜਿੱਥੇ ਹਾਈਬ੍ਰਿਡ ਝੋਨਾ ਹੀ ਕਾਮਯਾਬ ਆ। 2 ਨੰਬਰ ਪਾਣੀ ਤੇ, 2 ਨੰਬਰ ਛੱਡਿਆ, 3-4 ਨੰਬਰ ਪਾਣੀ ਤੱਕ ਹਾਈਬ੍ਰਿਡ ਝੋਨਾ ਵਧੀਆ ਹੁੰਦਾ। ਜਿੱਥੇ ਦਰਮਿਆਨੇ ਵਾਹਣ ਆ ਗਏ, ਮਾੜੇ ਪਾਣੀ, ਉੱਥੇ ਹਾਈਬ੍ਰਿਡ ਝੋਨੇ ਦੇ ਝਾੜ ਹੀ ਚੰਗੇ ਆਉਂਦੇ ਆ। ਜੇ ਹੁਣ ਹਾਈਬ੍ਰਿਡ ਝੋਨੇ ਦੇ ਉੱਤੇ ਬੈਨ ਲੱਗਦਾ ਬਈ, ਉਹਦੀ ਥਾਂ ਤੇ ਸਰਕਾਰ ਕਹਿੰਦੀ ਆ ਪਰਮਲ ਝੋਨਾ ਲਾਓ। ਜੇ ਆਪਾਂ ਉਹਦੀ ਥਾਂ ਤੇ ਪਰਮਲ ਝੋਨਾ ਲਾਉਂਦੇ ਆ, ਪਹਿਲੀ ਗੱਲ ਤਾਂ ਬਈ ਉਹਦਾ ਓਨਾ ਝਾੜ ਹੀ ਨਹੀਂ ਬਣਦਾ। ਜਿੱਥੇ ਹਾਈਬ੍ਰਿਡ ਝੋਨਾ 80-85 ਮਣ ਹੋਣਾ ਤਾਂ ਇਹ 60-65 ਮਣ ਤੇ ਹੀ ਰਹਿ ਜਾਂਦਾ, ਪਹਿਲੀ ਗੱਲ। ਦੂਜੀ ਗੱਲ ਇਹ ਬਈ ਮਾੜੇ ਵਾਹਣ 'ਚ ਮਾੜੇ ਪਾਣੀ ਤੇ ਛੇਤੀ ਪਰਮਲ ਝੋਨਾ ਚੱਲਦਾ ਹੀ ਨਹੀਂਗਾ। ਠੀਕ ਆ, ਮੈਂ ਚਾਹੁੰਦਾ ਵੀ ਸਰਕਾਰ ਇਹੋ ਜਿਹੇ ਫੈਸਲੇ ਸਰਕਾਰ ਨੂੰ ਨਹੀਂ ਲੈਣੇ ਚਾਹੀਦੇ। ਸਾਡਾ ਏਰੀਆ ਹੋ ਗਿਆ ਮਾਨਸਾ ਬੁਢਲਾਡਾ ਏਰੀਆ, ਇੱਥੇ ਜ਼ਿਆਦਾਤਰ ਹਾਈਬ੍ਰਿਡ ਝੋਨਾ ਕਾਮਯਾਬ ਹੈਗਾ। ਹੁਣ ਹਾਈਬ੍ਰਿਡ ਝੋਨਾ ਸਰਕਾਰ ਨੇ ਤਾਂ ਬੈਨ ਕਰਤਾ। ਕੋਈ ਵੀ ਚੀਜ਼ ਆਪਣੇ ਪੰਜਾਬ 'ਚ ਜਾਂ ਇੰਡੀਆ 'ਚ ਜਦੋਂ ਬੈਨ ਹੁੰਦੀ ਆ, ਪ੍ਰੋਪਰ ਤੌਰ ਤੇ ਤਾਂ ਬੈਨ ਹੁੰਦੀ ਨਹੀਂ। ਉਹਦੇ ਤੇ ਕੀ ਹੋ ਜਾਂਦਾ ਗਾ, ਬਲੈਕੀ ਹੋਣ ਲੱਗ ਜਾਂਦੀ ਆ, ਬਲੈਕ ਹੋਣ ਲੱਗ ਜਾਂਦੀ ਆ। ਹੁਣ ਹਾਈਬ੍ਰਿਡ ਝੋਨਾ ਮਿਲੀ ਤਾਂ ਹੁਣ ਵੀ ਜਾਂਦਾ, ਦੁਕਾਨਾਂ ਵਾਲੇ ਸ਼ਰੇਆਮ ਤਾਂ ਵੇਚ ਨਹੀਂ ਰਹੇ, ਪਰ ਲੋਕ ਹਾਈਬ੍ਰਿਡ ਝੋਨਾ ਲਈ ਜਾਂਦੇ, ਉਹਨੂੰ ਮਿਲੀ ਜਾਂਦਾ। ਕਾਰਨ ਕੀ ਆ? ਬਲੈਕ ਤੇ ਮਿਲ ਰਿਹਾ। ਸਰਕਾਰ ਨੇ ਬੈਨ ਲਾਇਆ, ਉਹੀ ਝੋਨਾ ਹੁਣ ਜ਼ਿਮੀਂਦਾਰ ਨੂੰ ਮਿਲ ਤਾਂ ਰਿਹਾ ਹਾਈਬ੍ਰਿਡ ਝੋਨਾ, ਪਰ ਮਿਲ 2 ਨੰਬਰ 'ਚ ਰਿਹਾ ਗਾ। 2 ਨੰਬਰ 'ਚ ਕਿਵੇਂ? ਉਹਨੂੰ 200-250 ਰੁਪਈਆ ਪੈਕਟ ਮਗਰ ਮਹਿੰਗਾ ਵੀ ਮਿਲ ਰਿਹਾ ਉਹ। ਤੁਸੀਂ ਆਪ ਹੀ ਦੇਖੋ, ਪੰਜਾਬ 'ਚ ਚਾਹੇ ਆਪਣੇ ਇੰਡੀਆ 'ਚ ਲਾ ਲਓ, ਜਿਹੜੀ ਚੀਜ਼ ਬੈਨ ਹੋ ਜੇ ਪ੍ਰੋਪਰ ਤੌਰ ਤੇ ਬੈਨ ਨਹੀਂ ਹੁੰਦੀ, ਉਹ ਵਿਕੀ ਜਾਂਦੀ ਆ, ਪਰ ਉਹ ਤੇ ਬਲੈਕ ਹੋਣ ਲੱਗ ਜਾਂਦੀ ਆ। ਇਹਦਾ ਨੁਕਸਾਨ ਕਿਹਨੂੰ ਆ? ਜ਼ਿਮੀਂਦਾਰ ਨੂੰ। ਹੁਣ ਨਾਲ ਤਾਂ ਹਾਈਬ੍ਰਿਡ ਝੋਨਾ ਮਿਲੀ ਜਾਂਦਾ, ਮਿਲੀ ਬਲੈਕ ਤੇ ਜਾਂਦਾ, 200-250 ਮਹਿੰਗਾ ਮਿਲੀ ਜਾਂਦਾ ਕਿਸਾਨ ਨੂੰ। ਤੇ ਦੂਜੀ ਗੱਲ ਕੋਰਟ ਦੇ ਫੈਸਲੇ ਦੀ, ਕੋਰਟ ਫੈਸਲਾ ਅੱਗੇ ਦੀ ਅੱਗੇ ਲਈ ਜਾਂਦੀ ਹੈ ਕਿ ਪਨੀਰੀ ਕਿਸਾਨ ਅੱਜ ਲਾਉਣ ਨੂੰ ਬੈਠਾ ਗਾ। ਇਹ ਸਾਰੇ ਮਾਰੂ ਫੈਸਲੇ ਪੰਜਾਬ ਸਰਕਾਰ ਕਿਉਂ ਲੈਂਦੀ ਆ? ਮੈਨੂੰ ਇਹ ਗੱਲ ਹਜੇ ਤੱਕ ਸਮਝ ਨਹੀਂ ਆਈਗੀ। ਜਿਹੜੇ ਬਈ ਮੇਰੇ ਫੈਸਲੇ ਨਾਲ ਸਹਿਮਤ ਆ, ਆਪਣਾ ਕਮੈਂਟ ਜ਼ਰੂਰ ਕਰਿਓ ਤੇ ਆਪਣੇ ਰਾਏ ਜ਼ਰੂਰ ਦਿਓ ਕਮੈਂਟਾਂ 'ਚ ਵੀ ਸਰਕਾਰ ਨੇ ਫੈਸਲਾ ਸਹੀ ਲਿਆ ਕਿ ਗਲਤ ਲਿਆ। ਸਾਨੂੰ ਤਾਂ ਵੀ ਇਹ ਫੈਸਲਾ ਪੂਰੇ ਤੌਰ ਤੇ ਗਲਤ ਲੱਗਦਾ, ਕਿਉਂਕਿ ਸਾਡਾ ਤਾਂ ਦੇਖ ਲਓ ਰਕਬਾ, ਅਸੀਂ ਤਾਂ ਜ਼ਿਆਦਾਤਰ ਹਾਈਬ੍ਰਿਡ ਝੋਨਾ ਲਾਉਂਦੇ ਆ, ਠੀਕ ਆ। 28 ਪੀ 67 ਝੋਨਾ ਸਾਰਿਆਂ ਨਾਲੋਂ ਵੱਧ ਟਾਈਮ ਲੈਂਦਾ, ਪੀਲੀ ਊਸ਼ਾ ਇੰਨਾ ਟਾਈਮ ਲੈ ਜਾਂਦਾ ਉਹਦਾ। ਹੁਣ ਸਰਕਾਰ ਨੇ 20 ਦਿਨ ਅਗੇਤੀ ਤਰੀਕ ਦਿੱਤੀ ਆ ਕਿ ਮਾਨਸਾ ਏਰੀਏ ਨੂੰ 9 ਤਰੀਕ ਦਿੱਤੀ ਆ ਝੋਨਾ ਲਾਉਣ ਦੀ, ਤੇ ਉਹਦਾ ਹੁਣ ਪਨੀਰੀ ਲਾਉਣ ਦਾ ਟਾਈਮ ਆ ਅੱਜ ਜਾਂ ਅੱਜ ਤੋਂ 2-4 ਦਿਨਾਂ ਨੂੰ, ਪਰ ਕੋਰਟ ਫੈਸਲਾ ਅੱਗੇ ਲਈ ਜਾਂਦੀ ਆ। ਬਈ ਪਨੀਰੀ ਲਾਉਣ ਦਾ ਟਾਈਮ ਤਾਂ ਹੋਣਾਗਾ, ਤੇ ਜੇ ਫੈਸਲਾ ਕੋਰਟ ਅੱਗੇ ਜਾ ਕੇ ਲੈਂਦੀ ਆ, ਫਿਰ ਉਹਦਾ ਫਾਇਦਾ ਕੀ? ਕਦੋਂ ਜ਼ਿਮੀਂਦਾਰ ਪਨੀਰੀ ਲਾਊ? ਜੇ ਪਨੀਰੀ ਲਾ ਵੀ ਦਿੰਦਾ ਗਾ, 2 ਨੰਬਰ 'ਚ ਹਾਈਬ੍ਰਿਡ ਬੀਜ ਮਿਲੀ ਜਾਂਦਾ ਕਿਸਾਨ ਨੂੰ, 200-250 ਮਹਿੰਗਾ ਮਿਲੀ ਜਾਂਦਾ।
ਦੁਕਾਨਾਂ ਤੇ ਜਾ ਕੇ ਪੁੱਛ ਲਈਏ, ਦੁਕਾਨਾਂ ਵਾਲੇ ਦਿੰਦੇ ਨਹੀਂ ਸ਼ਰੇਆਮ ਤਾਂ, ਪਰ ਦੁਕਾਨਾਂ ਵਾਲੇ ਇਹ ਕਹਿ ਦਿੰਦੇ ਆ ਵੀ ਬੀਜ ਮਿਲ ਜੂਗਾ, ਪਰ 2 ਨੰਬਰ 'ਚ ਦੇਈ ਜਾਂਦੇ ਹੈਗੇ। ਮੈਨੂੰ ਸਮਝ ਨਹੀਂ ਆਉਂਦੀ ਸਰਕਾਰ ਇਹੋ ਜਿਹੇ ਮਾਰੂ ਫੈਸਲੇ ਕਿਸਾਨਾਂ ਲਈ ਲੈ ਕੇ ਕਿਉਂ ਆਉਂਦੀ ਆ। ਹਾਈਬ੍ਰਿਡ ਝੋਨਾ ਪੂਰਾ ਵਧੀਆ ਬਾਈ, 2 ਨੰਬਰ 4 ਨੰਬਰ ਪਾਣੀ ਤੇ ਹੁੰਦਾ, ਮਾੜੇ ਪਾਣੀਆਂ ਤੇ ਮਾੜੇ ਵਾਹਣਾਂ 'ਚ ਹੁੰਦਾਗਾ, ਜਿੱਥੇ ਹੋਰ ਫਸਲਾਂ ਨਹੀਂ ਹੁੰਦੀਆਂ, ਜਿੱਥੇ ਨਰਮਾ ਨਹੀਂ ਹੁੰਦਾ, ਮਤਲਬ ਕਿ ਝੋਨਾ ਚੰਗਾ ਝੋਨਾ ਨਹੀਂ ਹੁੰਦਾ, ਨਰਮੇ ਵਾਲੇ ਵਾਹਣ, ਉੱਥੇ ਹਾਈਬ੍ਰਿਡ ਝੋਨਾ ਪੂਰਾ ਕਾਮਯਾਬ ਆ। 28 ਪੀ 67 ਝੋਨਾ ਟਾਈਮ ਜ਼ਰੂਰ ਵੱਧ ਲੈਂਦਾ, ਪਰ 80 85 ਮਣ, 75 80 ਮਣ ਮਾੜੇ ਵਾਹਣ 'ਚ ਵੀ ਉਹਦਾ ਝਾੜ ਹੈਗਾ। ਤੇ ਲਾਸਟ ਦੂਜੀ ਗੱਲ ਬਈ ਇਹ ਹੈਗੀ, ਹੁਣ ਲਾ ਲਓ ਹਾਈਬ੍ਰਿਡ ਝੋਨੇ ਦੇ ਪਿੱਛੇ ਕਿੰਨੇ ਡੀਲਰਾਂ ਦੇ ਐਡਵਾਂਸ ਪੈਸੇ ਫਸੇ ਪਏ ਆ, ਕਿੰਨੇ ਡੀਲਰਾਂ ਨੇ ਇਹਦੇ ਤੇ ਪੈਸਾ ਲਾਇਆ ਹੋਊਗਾ। ਹਾਈਬ੍ਰਿਡ ਝੋਨਾ ਜਿਹੜੇ ਡੀਲਰ ਹੁੰਦੇ ਆ ਵਿੱਚ ਆਪਾਂ ਨੂੰ ਇਹ ਬੀਜ ਪ੍ਰੋਵਾਈਡ ਕਰਦੇ ਆ, ਉਹਨਾਂ ਦੇ ਕਿੰਨੇ ਲੋਕਾਂ ਦੇ ਇਹ 'ਚ ਪੈਸੇ ਫਸੇ ਪਏ ਹੋਣਗੇ ਹਾਈਬ੍ਰਿਡ ਝੋਨੇ 'ਚ। ਪਰ ਕਿਸਾਨ ਬੈਠ ਕੇ, ਸਰਕਾਰਾਂ ਉੱਥੇ ਬੈਠ ਕੇ ਫੈਸਲੇ ਲਈ ਜਾਂਦੀਆਂ, ਨਾ ਤਾਂ ਉਹਨਾਂ ਨੂੰ ਗਰਾਊਂਡ ਲੈਵਲ ਪਤਾ ਹੈਗਾ ਵੀ ਗਰਾਊਂਡ ਤੇ ਕਿਹੜੀ ਚੀਜ਼ ਕਾਮਯਾਬ ਆ, ਕਿਹੜੀ ਚੀਜ਼ ਨਹੀਂ ਕਾਮਯਾਬ। ਦਫ਼ਤਰਾਂ 'ਚ ਬਹਿ ਕੇ ਫੈਸਲੇ ਲਈ ਜਾਂਦੇ, ਉਹਨਾਂ ਨੂੰ ਇਸ ਚੀਜ਼ ਬਾਰੇ ਕੋਈ ਚੀਜ਼ ਨੌਲੇਜ ਹੀ ਹੈ ਨਹੀਂ ਵੀ ਕੀ ਚੀਜ਼ ਕਿਸਾਨਾਂ ਦੇ ਪੱਖ 'ਚ ਆ, ਕੀ ਚੀਜ਼ ਕਿਸਾਨਾਂ ਦੇ ਪੱਖ ਦੇ ਵਿੱਚ ਨਹੀਂ ਹੈਗੀ ਗੀ।